ਸਤਿ ਸ਼੍ਰੀ ਅਕਾਲ ਜੀ, Jagdeep dairy farm ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ। ਅੱਜ ਸਾਡੇ ਕੋਲ ਤੋਕੜਾਂ ਗੱਭਣਾਂ ਟੌਪ ਕਲਾਸ ਆਪਣੇ ਫਾਰਮ ਤੇ ਝੋਟੀਆਂ ਆਈਆਂ। ਜਿੱਦਾਂ ਝੋਟੀ ਮੰਨ ਲਾ ਵੀ ਕੋਈ ਮਹੀਨਾ ਲੈਂਦੀ ਆ, ਕੋਈ ਡੂਢ ਮਹੀਨਾ ਲੈਂਦੀ ਆ, ਹੱਦ ਤੋਂ 2 ਮਹੀਨੇ ਲੈਂਦੀ ਆ। ਟੌਪ ਕਲਾਸ ਆਪਣੇ ਫਾਰਮ ਤੇ ਝੋਟੀਆਂ ਆਈਆਂ, ਚੈਂਪੀਅਨ ਝੋਟੀਆਂ। ਇੱਕ ਝੋਟੀ ਆਪਣੇ ਫਾਰਮ ਤੇ ਆਈ ਆ ਤਾਜੀ ਸੂਈ ਸਵਾਈ, 16 ਕਿਲੋ ਦੁੱਧ ਆ। ਤਾਜੀ ਝੋਟੀ ਬਾਹਲੀ ਚੰਗੀ ਦੀਆਂ ਸੂਈ ਸਵਾਈ ਦੀ, ਜੇ ਵੀਰ ਭਰਾ ਨੇ ਵੀ ਲੈਣੀ। ਤੇ ਇੱਕ ਹੋਰ ਝੋਟੀ ਆਪਣੇ ਫਾਰਮ ਤੋਂ ਵੇਚ ਕੇ ਗਈ ਦੀਆਂ। ਜੇ ਗੱਲ ਕਰਦੇ ਆ ਵੀਰੇ ਕੱਦ ਕਾਠ ਦੀ ਤੇ ਹੱਡੀ ਵਾਲੀ ਗੱਲ ਤੇ ਬਾਹਲੀ ਵੱਡੀ ਫੁੱਲ ਸਾਈਜ਼ ਝੋਟੀ ਦੀਆਂ। ਤੇ ਆਓ ਕਰਦੇ ਆ ਵੀਰ ਉਹਨਾਂ ਨਾਲ ਗੱਲਬਾਤ, ਪਹਿਲੇ ਨੰਬਰ ਤੋਂ ਚੱਲਦੇ ਦੀਆਂ। ਹੋਰ ਠੀਕ ਠਾਕ ਵੀਰ ਜੀ?
ਵਧੀਆ ਵਧੀਆ, ਤੁਸੀਂ?
ਬਸ ਠੀਕ ਠਾਕ ਜੀ। ਤੇ ਇਹ ਝੋਟੀ ਦੀ ਗੱਲ ਕਰਦੇ ਆ ਵੀਰੇ, ਪ੍ਰਮਾਤਮਾ ਸੁੱਖ ਰੱਖੇ ਵੀ ਚੈਂਪੀਅਨ ਮੇਲੇ ਦੇ ਵਿੱਚ ਲੜਨ ਵਾਲੀ ਝੋਟੀ ਆ, ਵੱਡੀ ਫੁੱਲ ਸਾਈਜ਼। ਤੇ ਝੋਟੀ ਦੇ ਸੂਣ ਦੇ ਵਿੱਚ ਟਾਈਮ ਪ੍ਰਮਾਤਮਾ ਰੱਖੇ ਵੀ 2 ਮਹੀਨੇ ਤੋਂ ਅੰਦਰ ਟਾਈਮ ਰਹਿ ਗਿਆ ਦੀਆਂ। ਹੋਰ ਫੱਗੀ ਵੀਰ ਜੀ, ਠੀਕ ਠਾਕ ਜੀ?
ਵਧੀਆ ਵਧੀਆ।
ਵਧੀਆ ਵਧੀਆ। ਤੇ ਇਹਦੀ ਕੀਮਤ ਕਿੰਨੀ ਹੋ ਜਾਏਗੀ ਵੀਰ ਜੀ ਦੀਆਂ?
ਇਹ 2.5 ਲੱਖ ਦੀ ਦੇ ਦਾਂਗੇ ਜੈਸ ਨੂੰ।
ਇਹ 2.5 ਲੱਖ ਦੀ ਦੇ ਦਾਂਗੇ, ਜੇ ਕਿ ਵੀਰ ਨੇ ਵਾਪਸ ਸਾਡੇ ਫਾਰਮ ਤੇ ਕਰਨੀ ਹੋਵੇ ਤੇ ਇਹ ਝੋਟੀ ਆਪਾਂ ਲੱਖ ਰੁਪਈਆ ਨਫਾ ਦੇ ਕੇ ਡੇਢ ਮਹੀਨੇ ਦੇ ਅੰਦਰ ਅੰਦਰ ਝੋਟੀ ਆਪਾਂ ਫੇਰ ਲੈ ਸਕਦੇ ਹਾਂ ਦੀਆਂ। ਤੇ ਜੇ ਗੱਲ ਕਰਦੇ ਹਾਂ ਕੱਦ ਕਾਠ ਦੀ ਤੇ ਮੰਨ ਲਾ ਵੀ ਜਹਾਜ਼ ਜਿੱਡੀ ਆ ਜਿਹੜੀ ਗੱਲ ਕਰਨ ਵਾਲੀ ਆ, ਤੇ ਨਸਲ ਕੁਆਲਿਟੀ ਦਾ ਕੋਈ ਅੰਤ ਕੋਈ ਨਹੀਂ ਝੋਟੀ ਦਾ ਵੀਰੇ। ਤੋਰਿਓ ਖੋਲ ਕੇ ਵੀਰ ਜੀ। ਬਾਕੀ ਵੀਡੀਓ ਪੂਰੀ ਵੇਖਿਓ, ਸਾਰੇ ਭਾਅ ਸਾਡੀ ਵੀਡੀਓ 'ਚ ਮਿਲਣਗੇ, ਲੱਖੋਂ ਅੰਦਰ ਵੀ ਮਿਲਣਗੇ ਵੀਰੇ। ਤੇ ਸਾਡੇ ਫਾਰਮ ਤੇ ਪ੍ਰਮਾਤਮਾ ਸੁੱਖ ਰੱਖੇ ਵੀ ਵੱਡੇ ਵੱਡੇ ਜਹਾਜ਼ ਹੀ ਉਤਰੇ ਪਏ ਅੱਜ। ਜੇ ਗੱਲ ਕਰਦੇ ਆ ਵੀਰੇ, ਬਾਹਲੀ ਵੱਡੀ ਫੁੱਲ ਸਾਈਜ਼ ਝੋਟੀ ਦੀਆਂ। ਲੈ ਘੁਮਾ ਲਓ ਵੀਰੇ। ਮੰਨ ਲਾ ਚਲੋ ਮਹੀਆਂ ਬਥੇਰੀਆਂ ਵੇਚੀਆਂ ਵੀਰੇ, ਵੱਡੀ ਫੁੱਲ ਸਾਈਜ਼ ਜਿਹੜੀ।
ਇਹ ਜਦੋਂ ਆਤਾ ਤੁਰਨਾ ਵੀ ਔਖਾ ਹੋ ਜਾਂਦਾ ਝੋਟੀ ਨੂੰ।
ਇਹ ਵੀਰ ਜੀ ਕਹਿੰਦੇ ਵੀ ਮੰਨ ਲਾ ਜੇ ਆ ਤਾਂ ਤੇ ਮੰਨ ਲਾ ਤਿਆਰ ਹੋ ਗਈ, ਮੈਂ ਤੁਰਨਾ ਵੀ ਮੈਂ ਕੋ ਥੱਲੇ ਔਖਾ ਹੋ ਜਾਊਗਾ। ਸਭ ਤੋਂ ਖਾਸ ਤੇ ਇਹ ਹੁੰਦੀ ਵੀਰੇ, ਚੰਗੀ ਮੈਂਹ ਜਿਹੜੀ ਹੈ ਨਾ ਵੀਰੇ, ਉਹਦਾ ਹਮੇਸ਼ਾ ਹੀ ਚੰਗਾ ਮੁੱਲ ਰਹਿੰਦਾ। ਸਿਰਫ ਜਿਹੜਾ ਡੇਢ ਮਹੀਨੇ ਦੇ ਵਿੱਚ ਵਿੱਚ ਸਾਂਭ ਲੇ ਵੀਰੇ, ਲੱਖ ਰੁਪਈਆ ਦੇ ਕੇ ਆਪਾਂ ਦੁਬਾਰੇ ਫੇਰ ਲੈ ਲਾਂਗੇ ਵੀਰੇ 3.5 ਲੱਖ ਦੀ, ਹੁਣ 2.5 ਲੱਖ ਦੀ ਮੈਂਹ ਦਵਾਂਗੇ ਜੱਸ ਨੂੰ। ਮੈਂਹ ਦੇ ਇੱਕ ਵਾਰੀ ਕੈਮਰਾ ਸਾਰਾ ਹੀ ਘੁਮਾ ਦਿੰਦੇ ਹਾਂ, ਜੇ ਸਿਰ ਤੋਂ ਲੈ ਕੇ ਪੈਰਾਂ ਤੱਕ ਐ ਕੁਆਲਿਟੀ ਦਿਖਾ ਦਿੰਦੇ ਮੈਂਹ ਦੀ ਵੀ ਕਿੰਨੀ ਚੰਗੀ।
ਆਰਡਰ ਦਿਖਾ ਦਿਓ ਆਰਡਰ।
ਤੇ ਜੇ ਮਿਲਕ ਪੁਆਇੰਟ ਦੀ ਗੱਲ ਕਰਦੇ ਹਾਂ ਤੇ ਮਿਲਕ ਪੁਆਇੰਟ HF ਗਾਈਆਂ ਵਾਂਗੂ ਲੱਗੀ। ਤੇ ਖਾਸ ਤੇ ਇਹਦੀ ਇੱਕ ਵੀ ਅੱਜ ਵੀ ਡੇਢ ਮਹੀਨਾ ਸੂਣ 'ਚ ਰਹਿ ਗਿਆ ਤੇ ਅੱਜ ਵੀ ਦੁੱਧ ਇਹਦੇ ਥੱਲੇ ਜਿਹੜਾ 7 ਕਿਲੋ ਦੁੱਧ ਅੱਜ ਵੀ ਹੈਗਾ, ਦੁੱਧੋਂ ਹਾਲੀ ਡਰਾਈ ਹੋਣ ਡਈ ਆ। ਸਭ ਤੋਂ ਵੱਡੀ ਇਹ ਇੱਕ ਬੜੀ ਗੱਲ ਹੁੰਦੀ ਹੈ ਵੀ ਥਣ ਚੱਲਦੇ ਵੇਖ ਸਕਦੇ ਜੇ, ਜੇ ਕੋਈ ਕੁਆਲਿਟੀ ਮੈਂਹ ਦੇ ਵਿੱਚ ਚੰਗੀ ਆ ਤੇ ਚੰਗਾ ਲੰਮਾ ਦੁੱਧ ਦਿੰਦੀ ਆ। ਤੇ ਇਹ ਕਰਕੇ ਵੀ ਅੱਜ ਵੀ ਮਹੀਂ ਥੱਲੇ ਦੁੱਧ ਜਿਹੜਾ ਬਹੁਤ ਜ਼ਿਆਦਾ ਦੁੱਧ ਆ ਵੀਰ, ਅੱਜ ਵੀ 7 ਕਿਲੋ ਦੁੱਧ ਆ ਤੇ ਡੇਢ ਮਹੀਨਾ ਗਾੜੀ ਸੂਣ 'ਚ ਰਹਿ ਗਿਆ। ਵੇਖੋ 10-12 ਦਿਨ ਦੁੱਧ ਹੋਰ ਦੇ ਜੇ ਮਹੀਂ, ਪਰ ਬੜੀ ਚੰਗੀ ਕੁਆਲਿਟੀ ਦਾ ਇੱਥੋਂ ਪਤਾ ਚੱਲਦਾ ਵੀ ਜਿਹੜੀ ਐਂਡ ਤੱਕ ਦੁੱਧ ਆਣ ਕੇ ਮੈਂਹ ਦਿੰਦੀ ਤੇ। ਤੇ ਗਾੜੀ ਗੱਲ ਕਰਦੇ ਆ ਵੀਰੇ, ਦੂਜੇ ਸੂਏ ਝੋਟੀ ਆ, ਸਾਡੇ ਫਾਰਮ ਤੇ ਵਿਕ ਕੇ ਗਈ ਆ। ਇਹਦੇ ਸੂਣ ਦੇ ਵਿੱਚ ਰਹਿ ਗਏ ਵੀਰੇ 25 ਦਿਨ ਸੂਣ 'ਚ ਰਹਿ ਗਏ ਤੇ ਸੂਣ 'ਚ ਮਤਲਬ ਵੀ ਦੁੱਧ ਲਾਉਣਾ ਚਾਲੂ ਕਰਤਾ ਝੋਟੀ ਨੇ।
25 ਦਿਨ ਰਹਿ ਗਏ ਜਿਹਦੇ।
ਤੇ ਸਿੰਗ ਦੀ ਵੀ ਗੱਲ ਕਰੀਏ, ਸੋਹਣਾ ਸਿੰਗ ਲੱਗਾ ਤੇ ਇਹ ਵੀ ਆਪਣੇ ਫਾਰਮ ਤੋਂ ਵਿਕ ਕੇ ਗਈ ਦੁਬਾਰੇ, ਹੁਣ ਇਧਰੋਂ ਲਈ ਹੋਈ ਆ ਆਪਾਂ ਤਾਂ ਦੀਆਂ, ਪਿਛਲੀ ਵਾਰੀ ਸਾਡੇ ਕੋਲ ਵਿਕ ਕੇ ਗਈ। ਤੇ ਚਲਾ ਕੇ ਦਿਖਾਓ ਵੀਰ ਜੀ ਦੀਆਂ।
ਤੇ ਜੇ ਬਰੀਕੀ ਦੀ ਗੱਲ ਕਰਦੇ ਆ ਵੀਰੇ, ਇੰਨੀ ਕੁ ਜ਼ਿਆਦਾ ਬਰੀਕ ਆ, ਪਾਲਸ਼ ਪੂਲਸ਼ ਝੋਟੀ ਦੀ ਆ, ਬਾਹਲੀ ਚੰਗੀ ਦਾ ਦੀਆਂ। ਤੇ ਸਿੰਗ ਵੀ ਸੋਹਣਾ ਲੱਗਾ, ਉੱਚਾ ਕੁੰਡਾ ਸਿੰਗ ਸੋਹਣਾ ਲੱਗਾ ਦੀਆਂ।
ਇਹ ਵੀ ਆਫਰ ਹੀ ਦੇ ਦਾਂਗੇ ਅੱਜ।
ਇਹ ਵੀ ਪੱਗੀ ਵੀਰ ਜੀ ਕਹਿੰਦੇ ਵੀ ਅੱਜ ਆਫਰ ਹੀ ਦਵਾਂਗੇ ਛੋਟੇ ਛੋਟੇ ਦੀਆਂ। ਭਾਅ ਜਾਇਜ਼ ਹੀ ਅੱਜ ਕਰਿਓ, ਜਿੱਦਾਂ ਉਦਣ ਵੀਰ ਜੀ ਕੀਤੇ ਸੀ ਦੀਆਂ।
95,000 ਦੀ ਜੈਸ ਨੂੰ ਦੇ ਦਾਂਗੇ।
ਇਹ ਵੀਰ ਜੀ ਹੁਣੀ ਕਹਿੰਦੇ ਵੀ ਆਪਾਂ ਤਿਆਰ ਮਹੀਂ, ਬਸ ਤੁਸੀਂ ਵੀਡੀਓ ਉਡੀਕੋ। ਤੇ ਇਹ 95,000 ਦੀ ਝੋਟੀ ਸਿਰਫ 25 ਦਿਨਾਂ ਦੀ ਝੋਟੀ ਕੱਚੀ ਆ।
5 ਦਿਨਾਂ ਦੀ ਕੱਚੀ ਬਸ।
ਮਿੱਥ ਕੇ ਚੱਲੋ ਵੀ 25 ਦਿਨ ਕਹਿਣ ਡੇ, ਦਿਨ 20 ਵੀ ਲੈ ਸਕਦੀ ਵੀਰੇ। ਐ ਸ਼ਹਿਦ ਥਣਾਂ 'ਚ ਬਣਿਆ ਝੋਟੀ, ਦੁੱਧ ਬਸ ਲਾਈ ਜਾਂਦੀ ਆ। ਜਿਹੜਾ ਅੱਜ ਭਾਅ ਕਹਿਤਾ ਵੀਰੇ ਬਾਹਲਾ ਜਾਇਜ਼, ਪਰਮਾਤਮਾ ਸੁੱਖ ਰੱਖੇ ਵੀ ਅੱਜ ਤੋਂ 5 ਦਿਨਾਂ ਨੂੰ ਝੋਟੀ ਬਹੁਤਾ ਨਹੀਂ ਕਹਿੰਦੇ ਵੀ 1,60,000 ਦੀ ਝੋਟੀ ਬਣ ਸਕਦੀ ਵੀਰੇ। ਤੇ ਦੁੱਧ ਵੇਖੋ ਝੋਟੀ ਨੇ ਦੁਬਾਰੇ ਲਾਉਣਾ ਚਾਲੂ ਕਰਤਾ ਦੀਆਂ ਤੇ 5 ਦਿਨਾਂ ਦੇ ਅੰਦਰ ਅੰਦਰ ਸੂਏਗੀ ਝੋਟੀ। ਇਹ 95,000 ਦੀ ਵੀਰ ਜੀ ਕਹਿੰਦੇ ਵੀ ਜੈਸ ਨੂੰ ਦਵਾਂਗੇ ਦੀਆਂ। ਤੇ ਅੱਗੇ ਆ ਗਈ ਝੋਟੀ ਵੀਰੇ ਹੋਰ ਛੋਟੀ ਗੋਡੀ ਦੇ ਵਿੱਚ।
ਇਹਦਾ ਮਹੀਨਾ ਰਹਿ ਗਿਆ ਵੇਖ ਸੂਣ ਚ। ਇੱਕ ਮਹੀਨੇ ਕੱਚੀ ਹੈ, ਇੱਕ ਮਹੀਨੇ ਦੀ।
ਇਹਦੇ ਸੂਣ 'ਚ ਕਿੰਨਾ ਰਹਿ ਗਿਆ? ਮਹੀਨਾ ਇੱਕ ਰਹਿ ਗਿਆ ਵੀਰ ਜੀ। ਇਹਦਾ ਵੀ ਵੀਰ ਕੋ ਭਾਅ ਕਰਾਉਂਦੇ ਆ। ਤੇ ਬਾਹਲੀ ਚੰਗੀ ਝੋਟੀ ਦਾ ਦੀ, ਇਹ ਵੀ ਚੌੜੀ ਚਾੜੀ ਬਹੁਤ ਜ਼ਿਆਦੀ, ਕੱਦ ਕਾਠ ਬਹੁਤ ਸੋਹਣਾ ਝੋਟੀ ਦਾ ਦੀ ਵੀਰੇ। ਤੇ ਇਹ ਵੀ ਸਮਝ ਲਓ ਵੀ ਮਤਲਬ ਵੀ ਅੱਗੜ ਪਿਛੜੀ ਮੇਰੇ ਹਿਸਾਬ ਨਾਲ ਸੂਣਗੀਆਂ ਵੀਰੇ। ਉਹ 2-4 ਦਿਨ ਪਹਿਲਾਂ ਉਹ ਸੂਪੂ ਜਾਂ ਇਹ ਸੂਪੂਗੀ, ਇਹ ਵੀ ਦੁੱਧ ਲਾਈ ਜਾਂਦੀ ਦਦੀਆਂ। ਤੇ ਬਾਕੀ ਝੋਟੀ ਦੀ ਗੱਲ ਕਰਦੇ ਆ, ਝੋਟੀ ਇਹ ਵੀ ਬਹੁਤ ਸੋਹਣੀ ਦਦੀਆਂ। ਇਹਦਾ ਵੀ ਅੱਜ ਹਾਂਜੀ, ਇਹ ਕਹਿੰਦੇ ਵੀਰ ਕਹਿੰਦੇ 95 95 ਦੀਆਂ ਦੋਵੇਂ ਦੇ ਦਾਂਗੇ।
95,000 ਦੀ ਦੇ ਦਾਂਗੇ ਜੈਸ ਨੂੰ, 95,000 ਦੀ।
ਤੇ ਭਾਅ ਤੇ ਵੀਰ ਨੇ ਬਿਲਕੁਲ ਜਾਇਜ਼ ਕੀਤੇ ਆ, ਸਿਰਫ ਸਮਾਈ ਆ ਜਿਹੜਾ 20-25 ਦਿਨ ਮੈਂ ਇਹਨੂੰ ਸਾਂਭ ਲੇਗਾ। ਇਹ ਭਾਅ ਦੇ ਮਤਲਬ ਵੀ ਬਿਲਕੁਲ ਰੇਟ ਜਾਇਜ਼ ਕੀਤੇ ਦੀਆਂ। ਤੇ ਸਾਡੇ ਫਾਰਮ ਤੋਂ ਵੀਰ ਵੇਚ ਕੇ ਗਈਆਂ ਦੀਆਂ। ਤੇ ਬਾਕੀ ਇਹਨਾਂ ਵੀ ਮੈਂ ਦੀ ਜੇ ਗੱਲ ਕਰਦੇ ਆ, ਦੁੱਧ ਦੁਬਾਰੇ ਦੁੱਧ ਲਾਉਣਾ ਚਾਲੂ ਕਰਤਾ। ਸਿਰਫ ਮਤਲਬ ਵੀ ਉਹ ਮੈਂ 2-4 ਦਿਨ ਪਹਿਲਾਂ ਸੂਪੂਗੀ, ਇਹ ਬਾਅਦ ਚ ਸੂਪੂਗੀ। ਤੇ
4-5 ਦਿਨ ਦਾ ਫਰਕ ਪਊਗਾ ਪਿਆ ਨੂੰ।
ਅੱਜ ਇਹਦੇ ਰੇਟ ਬਾਹਲੇ ਜਾਇਜ਼ ਵੀਰ ਕਰਤੇ ਦੀਆਂ ਹੈਂ।
ਅੱਜ ਆਫਰ ਹੀ ਕਰ ਦਿੱਤੇ ਇਹਦੇ।
ਇਹ 95 95 ਦਾ ਭਾਅ ਜੇ ਜਿਹੜੀ ਗੱਲ ਕਰਨੀ, ਜੇ ਜੋੜਾ ਲੈਂਦਾ ਤੇ ਉਹਦਾ ਮਾਣ ਤਾਨ ਹੋਰ ਵੀ ਕਰਾ ਦਾਂਗੇ ਵੀਰ ਕੋਲ ਤੇ ਜਿਹੜੀ ਗੱਲ ਕਰਨ ਵਾਲੀ ਆ। ਤੇ ਅੱਗੇ ਆ ਗਈ ਵੀਰੇ ਸੂਈ ਸਵਾਈ ਝੋਟੀ।
ਅੱਗੇ ਸੂਈ ਹੈ ਝੋਟੀ, 17 ਕਿਲੋ ਦੁੱਧ ਤਿਆਰ ਇਸ ਕੋਲ।
ਕਿੰਨਾ ਦੁੱਧ ਤਿਆਰ ਵੀਰੇ?
17 ਕਿਲੋ।
17 ਕਿਲੋ ਦੀ ਵੀਰ ਜੀ ਕਹਿੰਦੇ ਤਿਆਰ ਦੁੱਧ ਹੈ ਵੀਰੇ। 16 ਮਿੱਥ ਕੇ ਜਿਹੜਾ ਮਰਜ਼ੀ ਕੰਡੇ ਨਾਲ ਮਿਣ ਕੇ ਲੈ ਲੇ ਦਦੀਆਂ। ਬਾਕੀ ਇਹਨਾਂ ਵੀ ਗਾੜ ਗੂੜ ਦੀ ਬਹੁਤ ਚੰਗੀ ਝੋਟੀ ਆ ਤੇ ਸੋਹਣਾ ਥਣ ਥੁਣ ਲੱਗਾ ਦਦੀਆਂ। ਤੇ ਮਗਰ ਕੀ ਵੀਰ ਜੀ ਦੇ ਆ ਗਿਆ?
ਕੱਟਾ ਕੱਟਾ।
ਮਗਰ ਕੱਟਾ ਆ ਗਿਆ ਵੀਰੇ। ਪੈਂਟ ਪੂੰਟ ਬਹੁਤ ਝੋਟੀ ਦੀ ਚੰਗੀ ਆ ਤੇ ਸੋਹਣੀ ਝੋਟੀ ਵੀਰੇ, ਐ ਗੁੰਦੀ ਪਈ ਪੂਰੀ, ਲੇਵਾ ਲੂਵਾ ਵੀ ਫਿਟਿੰਗ ਵਾਲਾ ਲੱਗਾ ਦਦੀਆਂ। ਤੇ ਅੱਜ ਭਾਈ ਮੁੱਲ ਜਾਇਜ਼ ਹੀ ਕਰਿਓ।
ਇਹ 1,60,000 ਦੀ ਦੇ ਦਾਂਗੇ ਜੈਸ ਨੂੰ ਹੀ।
1,60,000 ਦੀ ਕਹਿੰਦੇ ਵੀ ਜੈਸ ਨੂੰ ਹੀ ਦੇ ਦਾਂਗੇ ਝੋਟੀ। ਇਹ ਵੀ ਬਹੁਤ ਚੰਗੀ ਦਦੀਆਂ। ਆਏ ਦਾ ਮਾਣ ਤਾਨ ਹੋਰ ਕਰਾ ਲਾਂਗੇ 2000 ਰੁਪਈਆ ਵੀਰ ਜੀ। 2000 ਭਾਈ ਹੋਰ ਛੱਡ ਦਿਓ ਤੁਸੀਂ। ਹਾਂ, 60 ਚੋਂ ਵੀ ਆਏ ਗਏ ਦਾ ਵੀਰੇ 2000 ਰੁਪਈਆ ਮਾਣ ਤਾਨ ਹੋਰ ਹੋ ਜਾਏਗਾ।
2000 ਕਰ ਦਾਂਗੇ ਮਾਨਤਾਨ।
ਪਰ ਇੱਕ ਝੋਟੀ ਵੇਖ ਲਓ, ਫੱਟਾ ਡਾਹੀ ਫਿਰਦੀ ਵੀਰੇ। ਜੇ ਥਣ ਦੀ ਗੱਲ ਕਰੀਏ ਇਹਦੀਆਂ, ਸਭ ਕੁਝ ਚੰਗਾ ਝੋਟੀ ਦਾ।
ਅੱਜ ਭਾਅ ਬਿਲਕੁਲ ਜਾਇਜ਼ ਹੈ ਵੀਰੇ, ਜਿਹੜੀ ਗੱਲ ਕਰਨ ਵਾਲੀ ਆ। 1,60,000 ਚੋਂ ਵੀ 2000 ਰੁਪਈਆ ਮਾਣ ਤਾਣ ਆਏ ਗਏ ਦਾ ਵੀਰ ਦਾ ਫੁੱਲ ਹੋ ਜਾਏਗਾ, ਜਿਹੜੀ ਗੱਲ ਕਰਨ ਵਾਲੀ ਆ। ਅੱਗੇ ਨਾ ਵੀਰੇ, ਪਰਮਾਤਮਾ ਸੁੱਖ ਰੱਖੇ ਵੀਰੇ, ਇਹ ਅਰਜਨ ਕੁੰਗੜ ਦੀ ਮੈਂਹ ਸਾਡੇ ਕੋਲ, ਸਾਡੇ ਫਾਰਮ ਤੇ ਵੀਰੇ ਮੈਂਹ ਵੇਚ ਕੇ ਗਈ। ਆਪਾਂ ਐਡਰੈਸ ਦੇ ਦਾਂਗੇ, ਜਿੱਥੇ ਗਈ ਵੀ ਸਾਰਾ ਐਡਰੈਸ ਦੇ ਦਾਂਗੇ। ਬਾਹਲੀ ਚੰਗੀ ਮੈਂਹ ਆ, ਸਿਰਫ ਇਹਦਾ ਟਾਈਮ ਰਹਿ ਗਿਆ 2 ਮਹੀਨੇ ਸੂਣ ਦੇ ਵਿੱਚ ਤੇ ਇੱਕ ਹੱਡੀ ਵਾਲੀ। ਸਾਡੀ ਵੀਡੀਓ ਦੇ ਵਿੱਚ ਵੀ ਕੋਈ ਪਿਛਲੀ ਵੀਡੀਓ 'ਚੋਂ ਕੱਢ ਕੇ ਦਿਖਾ ਸਕਾਂਗੇ ਵੀ ਸਾਡੇ ਫਾਰਮ ਤੋਂ ਹੀ ਵਿਕ ਕੇ ਗਈ ਦਾ ਦੀਆਂ। ਖੋਲ੍ਹੋ ਵੀਰ ਜੀ ਮਾੜੀ ਜੀ। ਇਹਦੇ 2 ਮਹੀਨੇ ਸੂਣ ਦੇ ਵਿੱਚ ਰਹਿ ਗਏ ਮੈਂਹ ਦੇ ਦੀਆਂ। ਸਿੰਗ ਸੁੰਗ ਬਾਹਲਾ ਸੋਹਣਾ ਲੱਗਾ ਵੀਰੇ, ਪਲ ਪੁਲ ਬਹੁਤ ਸਾਂਭੀ ਮੈਂਹ ਹੋਈ ਇਹਦੀਆਂ। ਵੱਡੀ ਇਹ ਵੀ ਕੱਦ, ਇਹ ਵੀ ਜਹਾਜ਼ ਜਿੱਡੀ ਵੀਰ ਮੈਂਹ ਦੀਆਂ। ਜਿਹੜਾ 2 ਮਹੀਨੇ ਸਾਂਭ ਲੂਗਾ, ਇਹ ਸਮਝ ਲਓ ਵੀ ਡਬਲ ਪੈਸੇ ਕਰਨ ਵਾਲੀਆਂ ਮੱਝਾਂ ਆ ਵੀਰੇ ਦੀਆਂ, ਜਿਹੜਾ 2 ਮਹੀਨੇ ਸਾਂਭ ਲੇ ਮੈਂਹ ਨੂੰ ਵੀਰੇ ਦੀਆਂ। ਤੇ ਜੇ ਕੁਆਲਿਟੀ ਦੀ ਗੱਲ ਕਰਦੇ ਆ ਤਾਂ ਬਹੁਤ ਹੀ ਚੰਗੀ ਮੈਂਹ ਦੀ ਵੀਰੇ।
ਇਹ 1,10,000 ਦੀ ਦੇ ਦਾਂਗੇ ਜੈਸ ਨੋ।
ਇਹ ਵੀਰ ਜੀ ਕਹਿੰਦੇ ਵੀ 1,10,000 ਦੀ ਦੇ ਦਾਂਗੇ। ਕੋਈ ਆਏ ਗਏ ਤਾਂ ਥੋੜ੍ਹਾ ਬਹੁਤਾ ਕਰੋਗੇ ਵੀਰ ਜੀ ਮਾਣ?
ਥੋੜ੍ਹਾ ਬਹੁਤਾ ਹੋ ਜਾਏਗਾ ਮਾਣ।
2000 ਰੁਪਇਆ, 1,08,000 ਦੀ ਮੈਂਹ ਦੇ ਦਾਂਗੇ ਵੀਰੇ। ਵੱਡੀ ਫੁੱਲ ਸਾਈਜ਼ ਜਹਾਜ਼ ਜਿੱਡੀ ਝੋਟੀ ਵੀਰੇ, 2 ਮਹੀਨੇ ਰਹਿ ਗਏ ਸੂਣ ਦੇ ਵਿੱਚ। ਇਹ ਤੇ ਵੀਰੇ ਪਰਮਾਤਮਾ ਸੁੱਖ ਰੱਖੇ ਵੀ ਜੇ ਵੀਰ ਭਰਾ ਕੋ ਗੁੰਜਾਇਸ਼ ਹੈਗੀ ਆ, ਇਹ ਤਿੰਨੇ ਮਹੀਆਂ ਲੈਣ ਦੇ ਹੱਕਦਾਰ ਆ ਵੀਰੇ। ਬਾਹਲੇ ਭਾਅ ਜਾਇਜ਼ ਕੀਤੇ ਆ।
ਆਹ ਵੇਖੋ ਲਾੜ ਐ ਤੁਰਿਆ ਨਹੀਂ ਜਾਂਦਾ ਝੋਟੀ ਕੋ।
ਨਹੀਂ ਵੀਰੇ, ਤੇ ਵੇਖੀ ਡੇਖੀ ਆਪਣੇ ਫਾਰਮ ਤੋਂ ਗਈ ਆ ਵੀ ਲੇਵਾ ਐਚਐਫ ਗਾਈਆਂ ਕੋ ਲਾਉਂਦੀ ਵੀਰੇ ਜਿਹੜੀ ਝੋਟੀ, ਜਿਹੜੀ ਗੱਲ ਐਡੀ ਵੱਡੀ ਝੋਟੀ ਵੀਰੇ 1,08,000 ਦੀ ਦੇ ਦਾਂਗੇ। 2 ਮਹੀਨੇ ਕੱਚੀ ਝੋਟੀ ਜਿਹੜੀ ਆਪਣੇ ਫਾਰਮ ਤੇ ਵੇਚ ਕੇ ਗਈ ਵੀਰੇ ਦੀਆਂ। ਇਹ ਵੀ ਝੋਟੀ ਦੁਬਾਰੇ ਦਿਖਾ ਦਨੇ, ਇਹਦੀਆਂ ਨਾੜਾਂ ਨੂੜਾਂ ਵੀ ਦਿਖਾ ਦਨੇ। ਇਹ ਝੋਟੀ ਤਾਜ਼ੀ ਸੂਈ ਹੋਈ ਜਿਹੜੀ ਆ, 1,60,000 ਦੀ ਆਖਿਆ ਦੀਆਂ। ਇਹ ਵੀ ਵੀਰ ਭਰਾ ਕੋਈ ਵੀਡੀਓ ਨਹੀਂ ਸੋਹਣੀ ਭਾਈ, ਬਹੁਤ ਸੋਹਣੀ ਜਿਹੜੀ ਗੱਲ ਕਰਨਾ।
ਅਡਰ ਦਿਖਾ ਦਿਓ ਇੱਕ ਤਰ੍ਹਾਂ ਦਾ।
ਇਹ ਮੈਂ 95,000 ਦੀ ਆਖਿਆ ਵੀਰ ਉਹਨਾਂ ਨੇ। ਇਹ ਵੀ ਮੈਂਹ ਮਹੀਨੇ ਤੋਂ ਅੰਦਰ ਅੰਦਰ ਟਾਈਮ ਲਏਗੀ ਸੂਣ ਦੇ ਵਿੱਚ ਇਹਦੀਆਂ। ਇਹ ਵੀ ਛੋਟੀ ਗੋਡੀ ਵਿੱਚ ਸੋਹਣਾ ਸਿੰਗ ਲੱਗਾ, ਵਧੀਆ ਮੈਂਹ। ਤੇ ਇਹਦੀ ਗੱਲ ਕਰਦੇ ਆ ਵੀਰੇ, ਇਹ ਦੋਵੇਂ ਮਹੀਆਂ ਪਰਮਾਤਮਾ ਸੁੱਖ ਰੱਖੇ ਵੀਰੇ, ਦੋ ਮਹੀਆਂ 'ਚ 1.5 ਲੱਖ ਰੁਪਈਆ ਨਫਾ ਆ ਜਿੱਦਣ ਸਿਰਫ ਮਹੀਨੇ ਦੇ ਅੰਦਰ ਅੰਦਰ। ਜਿਹੜਾ ਵੀਰ ਭਰਾ ਵੀ ਸਾਡੇ ਕੋਲ ਮਹੀਆਂ ਲੈ ਲੇ, ਭਾਅ ਨਾਲ ਦੋਵੇਂ ਮਹੀਆਂ ਪਾਈਆਂ ਦੇ ਦੀਆਂ। ਤੇ ਜੇ ਜਹਾਜ਼ ਦੀ ਗੱਲ ਕਰਦੇ ਆ ਵੀਰੇ, ਬਾਹਲੀ ਵੱਡੀ ਮੈਂਹ ਫੁੱਲ ਸਾਈਜ਼ ਵੀਰੇ, ਇਹ ਦਵਾਂਗੇ 2.5 ਲੱਖ ਦੀ। ਅੱਜ ਵੀ ਡੂਢ ਮਹੀਨਾ ਸੂਣ 'ਚ ਰਹਿ ਗਿਆ, ਅੱਜ ਵੀ ਦੁੱਧ ਇਹਦੇ ਕੋਲ 7 ਕਿਲੋ ਦੁੱਧ ਤਿਆਰ ਵੀਰੇ। ਇਹ ਤੇ ਜਹਾਜ਼ ਜਿੱਡੀ ਮੈਂਹ ਵੀਰੇ ਦੀਆਂ। ਤੇ ਬਾਕੀ ਆਓ ਗੱਲ ਕਰਦੇ ਆ, ਵੀਰੇ ਕੋਲ ਪੁੱਛਦੇ ਆ ਐਡਰੈਸ। ਐਡਰੈਸ ਦੱਸਿਓ ਵੀਰ ਜੀ ਆਪਣਾ।
ਐਡਰੈਸ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ।
ਅੱਛਾ, ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ। ਬਾਕੀ ਵੀਰੇ ਕਨੈਕਟ ਨੰਬਰ ਆਪਣਾ 98766 15127 ਜੇ।
98766।
ਇਹਨਾਂ ਵੀ 24 ਘੰਟੇ ਵੀਰੇ ਤਾਜ਼ੀਆਂ ਝੋਟੀਆਂ ਵੀ ਆਪਣੇ ਕੋਲ ਮਿਲ ਸਕਦੀਆਂ। ਜਿੱਦਾਂ ਦੀ ਵੀ ਕੋਈ ਵੀਰ ਭਰਾ ਨੇ ਲੈਣੀ ਚਾਹੁੰਦਾ ਹੋਵੇ, ਉੱਦਾਂ ਦੀ ਆਪਣੇ ਫਾਰਮ ਤੇ ਝੋਟੀ ਮਿਲ ਸਕਦੀ ਹੈ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।